ਪਾਤਸ਼ਾਹ ਜੀ ਕਹਿੰਦੇ, ਮਾਲਕ ਦੇ ਨਾਮ ਤੋਂ ਬਿਨਾ ਅੱਜ ਤੱਕ ਨਾ ਕੋਈ ਰੱਜਿਆ ਹੈ ਤੇ ਨਾ ਰੱਜੇਗਾ। ਵੱਡੇ ਵੱਡੇ ਰਾਜਨ ਅਰ ਭੂਮਨ ਤਾ ਕੀ ਤ੍ਰਿਸ਼ਨ ਨਾ ਬੂਝੀ, ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਛੂ ਨਾ ਸੂਝੀ। ਅੱਜ ਵਾਰੀ ਆਈ ਹੈ ਸਤ ਸੰਤੋਖ ਵਿਚਾਰ ਦੀ। ਗੱਲ ਆਪਾਂ ਪਹਿਲਿਆਂ ਦੀਵਾਨਾਂ ਵਿੱਚ ਕਰ ਚੁੱਕੇ ਹਾਂ। ਮਨੁੱਖ ਬੱਚੇ ਨੂੰ ਪੜ੍ਹਨ ਲਾਉਂਦਾ ਹੈ, ਕਈਆਂ ਦੀ ਰਾਇ ਲੈਂਦਾ, ਵਿਚਾਰ ਕਰਦਾ ਵੀ ਕਿਹੜੇ ਸਕੂਲ ਵਿੱਚ ਲਾਵਾਂ। ਘਰ ਪਾਉਣਾ ਤਾਂ ਵਿਚਾਰ ਕਰਦਾ ਹੈ, ਬੱਚੇ ਦਾ ਵਿਆਹ ਕਰਨਾ ਤਾਂ ਵਿਚਾਰ ਕਰਦਾ ਹੈ। ਜੇ ਮਨੁੱਖ ਨੇ ਨਹੀਂ ਵਿਚਾਰ ਕੀਤੀ, ਆਪਣੇ ਆਪ ਦੀ ਵਿਚਾਰ ਨਹੀਂ ਕੀਤੀ। ਪਾਤਸ਼ਾਹ ਜੀ ਕਹਿੰਦੇ, RAM ਨਾਮ ਤਤ ਕਰੋ ਵਿਚਾਰ, ਦੁਰਲੱਭ ਦੇਹ ਕਾ ਕਰੋ ਉਧਾਰ। ਇਸ ਪਾਸੇ ਮਨੁੱਖ ਨੇ ਕਦੇ ਆਪਣੀ ਵਿਚਾਰ ਇਸ ਪਾਸੇ ਨਹੀਂ ਲੈ ਕੇ ਆਂਦੀ। ਪਾਤਸ਼ਾਹ ਜੀ ਕਹਿੰਦੇ ਸੀ, ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਣ, ਅਬਿਨਾਸ਼ੀ ਖੇਮ ਚਾਹੈ।